ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ Australia ਦੇ ਵਿੱਚ ਕਿ ਇੱਕ ਫੂਡ ਡਿਲੀਵਰੀ ਵਾਲਾ ਮੁੰਡਾ ਲਿਫਟ ਦੇ ਵਿੱਚ ਪਿਸ਼ਾਬ ਕਰ ਰਿਹਾ। ਪਰ ਸਵਾਲ ਇਹ ਹੈ, ਉਹ ਮੁੰਡੇ ਦੇ ਤਾਂ ਹੋ ਗਏ, ਉਹਦੇ ਤੇ ਉਹਦੇ ਤੇ ਰੇਸਿਸਟ ਕਮੈਂਟ ਵੀ ਹੋ ਗਏ ਆ, ਪਰ ਨਾਲ ਦੀ ਨਾਲ ਕੀ ਕਿਸੇ ਨੇ ਇਹਨਾਂ ਐਪਾਂ ਵਾਲੀ ਇੰਡਸਟਰੀ ਦੇ ਉੱਤੇ ਸਵਾਲ ਕੀਤਾ ਕਿ ਇਹਨਾਂ ਦਾ ਪ੍ਰੈਸ਼ਰ ਕਿੰਨਾ? ਕੀ ਕਿਸੇ ਨੇ ਜਿਹੜੀਆਂ ਵੱਡੀਆਂ ਸੁਪਰ ਮਾਰਕੀਟਾਂ ਨੇ ਉਹਨਾਂ ਤੇ ਸਵਾਲ ਕੀਤਾ ਹੈ ਕਿ ਉਹਨਾਂ ਦੇ ਵਿੱਚ ਵਾਸ਼ਰੂਮ ਦੀ ਸੁਵਿਧਾ ਹੈਗੀ ਹੈ ਕਿ ਨਹੀਂ? ਕੀ ਤੁਸੀਂ ਕਿਸੇ ਨੇ ਸਵਾਲ ਕੀਤਾ ਕਿ ਜਦੋਂ ਵੀ ਇਹ ਅਸੈਂਸ਼ੀਅਲ ਜਿਹੜੇ ਵਰਕਰ ਨੇ ਕਿਸੇ ਪੰਪ ਦੇ ਉੱਤੇ ਜਾਂਦੇ ਨੇ ਤੇ ਉਹਨਾਂ ਨੂੰ ਖਰੀਦਣ ਦੇ ਲਈ ਮਜਬੂਰ ਕੀਤਾ ਜਾਂਦਾ, ਨਹੀਂ ਵਾਸ਼ਰੂਮ ਉਹਨਾਂ ਨੂੰ ਵਰਤੋਂ ਕਰਨ ਨਹੀਂ ਦਿੱਤਾ ਜਾਂਦਾ? ਸੋ ਲੋੜ ਤਾਂ ਇਹ ਹੈ ਕਿ ਜਿੰਨੇ ਵੀ ਅਸੈਂਸ਼ੀਅਲ ਵਰਕਰ ਨੇ ਉਹਨਾਂ ਨੂੰ ਇਹ ਸੁਵਿਧਾ ਜਿਹੜੀ ਕਿ ਦਿੱਤੀ ਜਾਵੇ ਤਾਂ ਕਿ ਉਹ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਨਾ ਦੇ ਸਕਣ। ਦੂਜੇ ਪਾਸੇ ਇਸ ਮੌਕੇ ਚਾਹੇ ਅਸੀਂ bhagwant maan ਦੀ ਜਿੰਨੀ ਮਰਜ਼ੀ ਆਲੋਚਨਾ ਕਰੀਏ, ਉਹਨਾਂ ਨੇ ਪਿਛਲੇ ਦਿਨੀ ਇੱਕ ਆਰਡੀਨੈਂਸ ਜਾਰੀ ਕੀਤਾ ਗਾ ਕਿ ਪੰਜਾਬ ਦੇ ਜਿੰਨੇ ਪੈਟਰੋਲ ਪੰਪ ਆ ਉਹ ਕਿਸੇ ਨੂੰ ਵੀ ਵਾਸ਼ਰੂਮ ਕਰਨ ਤੋਂ ਜਵਾਬ ਨਹੀਂ ਦੇ ਸਕਦੇ। ਜਿੰਨੇ ਵੀ ਰੋਡ ਦੇ ਉੱਤੇ ਵੱਡੀਆਂ ਇਹੋ ਜਿਹੀਆਂ ਸੁਪਰ ਮਾਰਕੀਟਾਂ ਨੇ ਜਾਂ ਕੋਈ ਵੀ ਹੈ, ਤੇ ਉਹਨਾਂ ਨੂੰ ਵਾਸ਼ਰੂਮ ਦੀ ਫੈਸਿਲਿਟੀ ਦੇਣੀ ਪਊਗੀ। ਤੇ ਇਹੀ ਸਵਾਲ Australia 'ਚ ਹੋਣਾ ਚਾਹੀਦਾ, ਨਾ ਕਿ ਰੇਸਿਸਟ ਕਮੈਂਟ ਹੋਣੇ ਚਾਹੀਦੇ ਆ।